ਅੱਜ ਦੀ ਇੱਕ ਵੱਡੀ ਅਪਡੇਟ ਹੈ ਜਿਹੜੀ ਉਹ ਬਟਾਲੇ ਤੋਂ ਸਾਹਮਣੇ ਆ ਰਹੀ ਹੈ। ਪੰਜਾਬ ਵਿੱਚ ਗੁੜ ਨੂੰ ਕਾਫੀ ਮਾਨਤਾ ਪ੍ਰਾਪਤ ਹੈ। ਜਿੱਥੇ ਗੁੜ ਸ਼ਗਨ ਦੇ ਕੰਮਾਂ ਵਿੱਚ ਵਰਤਿਆ ਜਾਂਦਾ ਹੈ, ਉੱਥੇ ਹੀ ਗੁੜ ਖਾਣਾ ਸਿਹਤ ਲਈ ਵੀ ਕਾਫੀ ਲਾਭਦਾਇਕ ਹੈ। ਪਰ ਗੁੜ ਸਿਹਤ ਲਈ ਉਦੋਂ ਹੀ ਲਾਭਦਾਇਕ ਹੁੰਦਾ ਹੈ ਜਦ ਗੁੜ ਵਿੱਚ ਕੋਈ ਵੀ ਕੈਮੀਕਲ ਜਾਂ ਮਿਲਾਵਟ ਨਾ ਹੋਵੇ। ਤਾਂ ਤੁਹਾਨੂੰ ਮਿਲਵਾਉਂਦੇ ਹਾਂ ਬਟਾਲਾ ਦੇ ਪਿੰਡ ਕੋਹਲੀ ਦੇ ਇੱਕ ਅਜਿਹੇ ਕਿਸਾਨ ਪਰਿਵਾਰ ਨਾਲ ਜੋ ਬਿਨਾਂ ਕਿਸੇ ਕੈਮੀਕਲ ਅਤੇ ਬਿਨਾਂ ਕਿਸੇ ਮਿਲਾਵਟ ਦੇ ਬਣਾਉਂਦੇ ਹਨ ਦੇਸੀ ਗੁੜ। ਇਹਦੇ ਨਾਲ ਨਾਲ ਇਹ ਕਿਸਾਨ ਪਰਿਵਾਰ ਵਿਸ਼ੇਸ਼ ਤੌਰ ਤੇ ਤਿਆਰ ਕਰਦਾ ਹੈ ਡਰਾਈ ਫਰੂਟ ਗੁੜ।
ਭਾਜੀ, ਇਹ ਕਿਹੜਾ ਗੁੜ ਬਣਾਉਂਦੇ ਤੁਸੀਂ?
ਇਹ ਅਸੀਂ ਆਰਗੈਨਿਕ ਗੰਨਾ ਤਿਆਰ ਕੀਤਾ ਬਿਨਾਂ ਖਾਦ ਸਪਰੇਅ ਤੋਂ, ਅਤੇ ਉਹਦਾ ਹੀ ਹੁਣ ਗੁੜ ਸ਼ੱਕਰ ਬਣਾਉਂਦੇ ਪਏ ਹਾਂ, ਸੇਲ ਕਰਦੇ ਪਏ ਹਾਂ।
ਕੀ ਖਾਸੀਅਤ ਹੈ ਇਹ 'ਚ?
ਹਾਂਜੀ, ਖਾਸੀਅਤ ਇਹਦੇ ਵਿੱਚ ਇਹ ਆ ਕਿ ਆਪਾਂ ਇਹਨੂੰ ਇੱਕ ਸਾਲ ਤੋਂ ਗੰਨੇ ਨੂੰ ਕੁਝ ਵੀ ਨਹੀਂ ਪਾਇਆ, ਨਾ ਖਾਦ ਨਾ ਸਪਰੇਅ ਕੀਤੀ ਹੈ।
ਖਾਸੀਅਤ ਕੀ ਹੈ ਇਹ 'ਚ?
ਬਿਨਾਂ ਖਾਦ ਸਪਰੇਅ ਤੋਂ ਅਸੀਂ ਇਹ ਗੰਨਾ ਤਿਆਰ ਕੀਤਾ। ਬਾਕੀ ਇਹ ਵਰਾਇਟੀ ਜਿਹੜੀ ਆਪਾਂ ਵਰਾਇਟੀ ਦਾ ਗੰਨਾ ਗੁੜ ਤਿਆਰ ਕਰਦੇ ਪਏ ਹਾਂ, ਬਹੁਤ ਵਧੀਆ ਹੈ। ਕਣ ਬਹੁਤ ਜ਼ਿਆਦਾ ਇਹਦੇ ਵਿੱਚ।
ਇਹ ਕਿੱਥੇ ਕਿੱਥੇ?
ਸਪਲਾਈ ਭਾਅ ਜੀ ਇਹ ਹੋ ਰਿਹਾ ਹੁਣ ਇਸ ਟਾਈਮ ਤਾਂ ਇੱਥੋਂ ਜਿੰਨਾ ਵੀ ਆਪਾਂ ਗੁੜ ਤਿਆਰ ਕਰਦੇ ਸਾਰਾ ਨਾਲ ਦੀ ਨਾਲ ਸੇਲ ਹੋਈ ਜਾਂਦਾ। ਬਾਕੀ ਕੈਨੇਡਾ, ਅਮੈਰੀਕਾ, ਇੰਗਲੈਂਡ ਵਗੈਰਾ, ਆਸਟ੍ਰੇਲੀਆ, ਜਿੰਨੇ ਵੀ ਸਾਰੇ ਸੱਜਣ ਮਿੱਤਰ ਆ ਰਹੇ ਨੇ ਸਾਡੇ ਕੋਲ, ਉਹ ਇੱਥੋਂ ਆ ਕੇ ਖੜ ਰਹੇ ਨੇ।
ਕਿੰਨੇ ਤਰ੍ਹਾਂ?
ਸਪੈਸ਼ਲ ਗੁੜ ਦੇ ਵਿੱਚ ਆਪਾਂ ਜਿਹੜਾ ਡਰਾਈ ਫਰੂਟ ਵਾਲਾ ਗੁੜ ਹੈ ਜੀ, ਉਹਦੇ ਵਿੱਚ ਆਪਾਂ ਜਿਸ ਤਰ੍ਹਾਂ ਬਦਾਮਾਂ ਦੀਆਂ ਗਿਰੀਆਂ, ਮੂੰਗਫਲੀ, ਸੁੰਢ, ਜਵੈਣ, ਸੌਂਫ, ਮਗਜ਼ ਅਤੇ ਇੱਦਾਂ ਦੀਆਂ ਆਪਾਂ ਸਾਰੇ ਵਿੱਚ ਐਡ ਕਰਦੇ ਹਾਂ। ਤੇਲ ਵੀ ਐਡ ਕਰਦੇ ਹਾਂ।
ਕਿੰਨੇ ਕਿੰਨੇ ਰੁਪਏ ਕਿਲੋ ਜਿਹੜਾ ਵਿਕ ਜਾਂਦਾ ਹੈ ਸਪੈਸ਼ਲ ਗੁੜ ਜਿਹੜਾ ਤੁਹਾਡਾ?
ਇਹ ਜਿਹੜਾ ਸਪੈਸ਼ਲ ਗੁੜ ਏ, ਇਹ ਆਪਾਂ 200 ਰੁਪਏ ਕਿਲੋ ਸੇਲ ਕਰ ਰਹੇ ਹਾਂ। 200 ਰੁਪਏ ਕਿਲੋ ਵਿਕ ਰਿਹਾ ਜੀ।
ਪਤਾ ਲੱਗਾ ਕੋਈ ਵਿਆਹਾਂ ਵੂਹਾਂ 'ਚ ਕਿਸੇ ਨੇ ਕਿਤੇ ਦੇਣਾ।
ਹਾਂਜੀ ਹਾਂਜੀ ਹਾਂਜੀ, ਉਹ ਜਿਸ ਤਰ੍ਹਾਂ ਦਾ ਕੋਈ ਆਰਡਰ ਦੇਵੇ ਅਸੀਂ ਉੱਦਾਂ ਦਾ ਤਿਆਰ ਕਰ ਦਿੰਦੇ। ਬਾਕੀ ਆਪਾਂ ਆਹ ਡੱਬੇ ਸਾਰੇ ਪੈਕਿੰਗ ਕਰਦੇ ਹਾਂ, ਆਪਣੀ ਪੈਕਿੰਗ ਕਰਦੇ ਹਾਂ ਸਾਰੀ।
ਕਿੰਨੀ ਕੁ ਖਰਚਾ ਆ ਜਾਂਦਾ ਤੇ ਕਿੰਨਾ ਕੁ ਪ੍ਰੋਫਿਟ ਹੈ ਇਹਦੇ ਵਿੱਚ?
ਖਰਚਾ ਇਹਦੇ ਵਿੱਚ ਖੇਚਲ ਜ਼ਿਆਦਾ, ਖਰਚਾ ਵੀ ਜ਼ਿਆਦਾ। ਪ੍ਰੋਫਿਟ ਦਾ ਤਾਂ ਇਹ ਆ ਨਾ, ਮਤਲਬ ਕਿ ਜੇ ਕੰਮ ਕਰਾਂਗੇ ਤਾਂ ਫੇਰ ਹੀ ਪ੍ਰੋਫਿਟ ਆਏਗਾ ਨਾ। ਹਾਂਜੀ, ਆਈ ਚਲਾਈ।
ਆਈ ਚਲਾਈ।
ਹਾਂਜੀ ਹਾਂਜੀ, ਬਾਕੀ ਵਧੀਆ ਆਪਣੇ ਘਰ ਦਾ ਕੰਮ।
ਕਿਹੜੇ ਕਿਹੜੇ ਲੋਕ ਲੈ ਕੇ ਜਾਂਦੇ ਇੱਥੋਂ, ਕਿਸ ਕਿਸ ਤਰ੍ਹਾਂ ਦੇ ਲੈ ਕੇ ਜਾਂਦੇ?
ਕਿ ਮਤਲਬ ਕਿ ਜਿੱਦਾਂ ਬਾਹਰ ਵੀ ਗੁੜ ਜਾ ਰਿਹਾ।
ਸਰ, ਕਿੱਦਾਂ ਦੇ ਲੋਕ ਫਿਰ ਲੈ ਕੇ ਜਾਂਦੇ ਆ?
ਕਿੱਦਾਂ ਦੇ ਇਹ ਡਰਾਈ ਫਰੂਟ ਵਾਲਾ ਜਿਹੜਾ ਗੁੜ ਆ ਨਾ ਸਰ, ਇਹ ਮਤਲਬ ਕਿ ਜਿੱਦਾਂ ਹੁਣ ਕਿਸੇ ਦੇ ਕੋਈ ਫੰਕਸ਼ਨ ਹੁੰਦਾ, ਜਿੱਦਾਂ ਮੈਰਿਜ ਆ, ਜਿੱਦਾਂ ਹੁਣ ਕਿਸੇ ਨੇ ਆਪਣੇ ਕੋਈ ਵੀ ਬੇਬੀ ਹੋਇਆ, ਲੋਹੜੀ ਵੰਡਣੀ ਆ, ਅਤੇ ਉਹਦੀ ਲੋਹੜੀ ਦਾ ਆਪਾਂ ਉਹ ਡੱਬੇ ਪੈਕਿੰਗ ਵਾਲੇ ਸਾਡੇ ਕੋਲੋਂ ਡਰਾਈ ਫਰੂਟ ਵਾਲਾ ਗੁੜ ਖੜ੍ਹਦੇ ਨੇ ਸਾਰਾ, ਆਪਣੇ ਮਤਲਬ ਕਿ ਅਗਾੜੀ ਰਿਸ਼ਤੇਦਾਰਾਂ ਨੂੰ ਦੇਣ ਵਾਸਤੇ। ਉਹ ਸਾਰਾ ਸਾਡੇ ਕੋਲੋਂ ਡਰਾਈ ਫਰੂਟ ਵਾਲਾ ਗੁੜ ਡੱਬੇ ਡੱਬੇ ਜਾ ਰਹੇ ਨੇ।
ਤੁਹਾਡੇ ਕੋਲ ਆਰਡਰ ਹੁੰਦੇ ਫਿਰ ਤੁਸੀਂ?
ਆਰਡਰ, ਹਾਂਜੀ, ਸਾਡੇ ਕੋਲ ਆਰਡਰ ਹੁਣ ਲੋਹੜੀ ਦੇ ਕਾਫੀ ਸਾਡੇ ਕੋਲ ਆਰਡਰ ਆਏ ਨੇ, ਉਹ ਆਪਾਂ ਹੁਣ ਪੂਰੇ ਕਰ ਰਹੇ ਹਾਂ।
ਸਿੰਪਲ ਗੁੜ ਸਰ ਇੱਦਾਂ ਵਾ ਕਿ ਜਿਹੜੇ ਤੇ ਮੈਂ ਇੱਕ ਨੋਟ ਗੱਲ ਕੀਤੀ ਆ, ਜਿੱਦਣ ਦੀ ਆਪਾਂ ਗੁੜ ਦੀ ਸੇਲ ਕਰਦੇ ਪਏ ਆ ਨਾ, 100 ਦੇ ਵਿੱਚੋਂ 50% ਲੋਕ ਜਿਹੜਾ ਨੇ ਉਹ ਚੰਗਾ ਖਾਂਦੇ ਨੇ, 100 ਚੋਂ 50% ਜਿਹੜੇ ਨੇ ਉਹ ਬਸ ਰੇਟ ਪੈਸੇ ਵੱਲ ਦੇਖਦੇ ਨੇ, ਚੀਜ਼ ਵੱਲ ਨਹੀਂ ਦੇਖਦੇ। ਹੁਣ ਆਪਾਂ ਕੁਝ ਵੇਲਣਿਆਂ ਵਾਲੇ ਜਿਹੜੇ ਉਹਨਾਂ ਨੇ ਵੇਲਣੇ ਚਲਾਏ ਨੇ, ਉਹ 100 110 ਰੁਪਈਏ ਕਿੱਲੋ ਵੀ ਗੁੜ ਸੇਲ ਕਰਦੇ ਨੇ ਅਤੇ ਆਪਾਂ 80-90 ਰੁਪਏ ਸੇਲ ਕਰ ਰਹੇ ਹਾਂ। ਪਰ ਕੁਝ ਲੋਕ ਇਹ ਵੀ ਕਹਿੰਦੇ ਨੇ ਕਿ ਇਹ ਜ਼ਿਆਦਾ ਮਹਿੰਗਾ ਸਾਡੇ ਇੱਧਰ, ਇੱਦਾਂ ਕਹਿੰਦੇ ਨੇ। ਪਰ ਚੰਗੀ ਚੀਜ਼ ਜਿਹੜੀ ਆ ਉਹਦਾ ਮੁੱਲ ਕੋਈ ਨਹੀਂ ਹੈਗਾ ਅਤੇ ਮੈਂ ਤਾਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਵਾਂ ਕਿ ਚੰਗੀ ਚੀਜ਼ ਖਾਓ, ਰੇਟ ਵੱਲ ਨਾ ਦੇਖਿਆ ਕਰੋ।
ਜਾਂਦਾ ਪੈਕਿੰਗ ਪਾ ਕੇ ਸਾਰਾ
ਉਹ ਪੈਕਿੰਗ ਪਾ ਕੇ, ਡੱਬਾ ਪੈਕ ਕਰਕੇ ਉਹ ਅਸੀਂ 200 ਰੁਪਏ ਕਿੱਲੋ ਦੇ ਰਹੇ ਹਾਂ।
ਤੇ ਲੱਗ ਜਾਂਦਾ ਹੈ, ਵਧੀਆ ਲੱਗ ਜਾਂਦਾ ਹੈ।
ਹਾਂਜੀ ਹਾਂਜੀ, ਵਧੀਆ। ਬਾਕੀ ਸਾਰੇ ਆ ਲੋਹੜੀ ਦੇ ਕਾਫੀ ਆਰਡਰ ਆਏ ਨੇ, ਸਾਰੇ ਆਪਾਂ ਉਹ ਆਰਡਰ ਭੁਗਤਾਉਣੇ ਨੇ, ਹੁਣ ਪੂਰੇ ਕਰ ਰਹੇ ਹਾਂ।